ਤੁਸੀਂ ਦੇਖ ਸਕਦੇ ਹੋ ਇਸ ਆਰਕੀਟੈਕਟ ਦੇ ਵਿੱਚ ਕਿਵੇਂ ਦਾ ਵਰਕ ਜਿਹੜਾ ਨੈਚੁਰਲੀ ਹੋਇਆ ਹੋਇਆ। ਸੋ ਬਹੁਤ ਹੀ ਵਧੀਆ ਇਸ ਦੇ ਵਿੱਚ ਜਿਹੜਾ ਪੁਰਾਣਾ ਆਰਕੀਟੈਕਚਰਲ ਵਰਕ, ਲੱਕੜ ਦੇ ਉੱਤੇ ਕੰਮ ਮੈਨੂੰ ਬਹੁਤ ਪਸੰਦ ਆਇਆ। ਤੁਸੀਂ ਦੇਖੋਗੇ, ਆਹ ਦੇਖੋ, ਪੁਰਾਣਾ ਲੱਕੜ ਦੇ ਉੱਤੇ ਕੀਤਾ ਹੋਇਆ ਕੰਮ ਜਿਹੜਾ ਉਹ ਤੁਹਾਨੂੰ ਬਹੁਤ ਜਿਹੜੇ ਡਿਫਰੈਂਟ ਡਿਜ਼ਾਈਨਸ ਜਿਹੜੇ ਨੇ ਉਹਨਾਂ ਨੂੰ ਦਿਖਾਲਦਾ। ਪੱਖੇ ਪੁਰਾਣੇ ਇਹਨਾਂ ਦੇ ਇਸ ਦੇ ਵਿੱਚ, ਕਿਉਂਕਿ 5000 ਪੁਰਾਣੀ ਸਭਿਅਤਾ ਜਿਹੜੀ ਹੈ, ਉਹਨਾਂ ਦੇ ਜਿਹੜੇ ਨੈਚੁਰਲੀ ਬਹੁਤ ਪੁਰਾਣੇ ਸਾਰੇ ਆਰਕੀਟੈਕਟਸ ਤੁਸੀਂ ਦੇਖ ਸਕਦੇ ਹੋ। ਤੇ ਆਓ ਤੁਹਾਨੂੰ ਅਸੀਂ, ਤੇ ਤੁਸੀਂ ਜਿੱਦਾਂ ਹੀ ਬਿਲਡਿੰਗ ਤੋਂ ਬਿਲਕੁਲ ਬਾਹਰ ਆ ਜਾਂਦੇ ਹੋ ਤੇ ਤੁਹਾਨੂੰ ਟ੍ਰੈਡੀਸ਼ਨਲ ਸਟਾਈਲ ਦੇ ਵਿੱਚ ਜਿਹੜੇ ਇੱਥੇ ਸਟੋਰੀ ਟੈਲਿੰਗ ਦਾ ਜਿਹੜੀ ਮਹੱਤਤਾ ਹੈ ਚਾਈਨੀਜ਼ ਕਲਚਰ ਦੇ ਵਿੱਚ, ਉਹ ਤੁਹਾਨੂੰ ਨੈਚੁਰਲੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਸਾਰਾ ਸੁਣਨਾ, ਇੱਕ ਦੂਜੇ ਨੂੰ ਸਟੋਰੀ ਦੱਸਣਾ, ਜਿਹੜਾ ਆਪਣੇ ਵੀ ਕਲਚਰ ਦਾ ਬਹੁਤ ਵੱਡਾ ਹਿੱਸਾ ਹੈ, ਉਹ ਤੁਸੀਂ ਇੱਥੇ ਨੈਚੁਰਲੀ ਜਿਹੜਾ ਮਹਿਸੂਸ ਕਰ ਸਕਦੇ ਹੋ।
每个来拍一下，你看。
那放大就是看过了。
对，放大就来拍一下。
ਲੱਕੜ ਦੇ ਉੱਤੇ ਆਪਣੀ ਕਹਾਣੀ ਸਾਰੀ ਦੱਸਣਾ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹਨਾਂ ਨੇ ਲੜਾਈਆਂ ਲੜੀਆਂ, ਉਸ ਸਾਰੇ ਦਾ ਇਤਿਹਾਸ ਜਿਹੜਾ ਇਹਨਾਂ ਨੇ ਆਪਣੇ ਇਸ ਲੱਕੜ ਦੇ ਉੱਤੇ ਨੈਚੁਰਲੀ ਜਿਹੜਾ ਪ੍ਰੀਜ਼ਰਵ ਕਰਕੇ ਰੱਖਿਆ ਹੋਇਆ। ਸੋ ਬਾਕਮਾਲ ਆਰਕੀਟੈਕਚਰ ਇਸ ਜਗ੍ਹਾ ਦਾ ਤੁਹਾਡੇ ਲਈ ਅਸੀਂ ਪੇਸ਼ ਕਰ ਰਹੇ ਹਾਂ ਇਸ ਟਾਈਮ। Culture is very, very Chinese. ਜਿਹੜੇ ਜਾਪਾਨੀ ਆ, ਉਹ ਤਾਂ ਬਾਅਦ ਚ ਲੈ ਗਏ, ਪਰ ਇਹਨਾਂ ਦੇ ਮਾਸਕ ਤਾਂ ਵਨ ਆਫ the oldest. ਹੁਣ ਤੁਹਾਨੂੰ ਅਸੀਂ ਮਾਸਕ ਦਾ ਕਲਚਰ ਇੱਥੇ ਦਿਖਾ ਰਹੇ ਹਾਂ। ਸੋ ਦੇਖ ਸਕਦੇ ਹੋ ਕਿ ਕਠਪੁਤਲੀਆਂ ਜਿਹੜੀਆਂ ਇੰਡੀਆ ਦੇ ਵਿੱਚ ਆਈਆਂ, ਉਹਨਾਂ ਦੀ ਹਿਸਟਰੀ ਜਿਹੜੀ ਹੈ ਬੜੀ ਜੁੜੀ ਹੋਈ ਹੈ ਇਸ ਆਰਟ ਵਰਕ ਦੇ ਨਾਲ। ਸੋ ਚਿਹਰਿਆਂ ਦੇ ਮਖੌਟੇ ਬਣਾਉਣਾ, ਸ਼ਬਦ ਹੈ ਮਖੌਟੇ, ਵੱਖ-ਵੱਖ ਚਿਹਰਿਆਂ ਦੇ ਉੱਤੇ ਲਾ ਕੇ ਤੁਸੀਂ ਮਖੌਟੇ ਤਿਆਰ ਕਰਨਾ, ਇਹ ਇਹਨਾਂ ਨੇ ਨੈਚੁਰਲੀ ਡਿਵੈਲਪ ਕੀਤਾ। ਸੋ ਬੜਾ ਇੰਟਰਸਟਿੰਗ ਪਾਰਟ, ਤੁਸੀਂ ਹਿਸਟਰੀ ਦੇਖ ਸਕਦੇ ਹੋ, ਉਹਨਾਂ ਨੇ ਵਧੀਆ ਢੰਗ ਦੇ ਨਾਲ ਪ੍ਰੀਜ਼ਰਵ ਕਰਕੇ ਜਿਹੜਾ ਵਰਕ ਹੈ ਉਹ
那不是写。
ਗੱਲ ਮੈਂ ਜ਼ਰੂਰ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਸਭ ਤੋਂ ਪਹਿਲੋਂ ਲੋਕ ਜਿਹੜੇ ਬਾਹਰ ਟਰੈਵਲ ਕੀਤੇ, ਉਹ ਕੈਂਟੋਨ ਤੋਂ, ਇਸ ਕਿੰਗ ਡਾਇਨੈਸਟੀ ਤੋਂ ਗਏ ਆ। ਸੋ ਇਹਨਾਂ ਦੀ ਹਿਸਟਰੀ ਜਿਹੜੀ ਹਾਂਗਕਾਂਗ ਦੀ ਬਾਹਰ ਜਾਣ ਦੀ ਇਸ ਪਾਸਿਓਂ ਸਭ ਤੋਂ ਵੱਧ ਹੈ। ਤੁਸੀਂ ਦੇਖੋ ਇਹਨਾਂ ਨੇ ਆਪਣਾ ਕਲਚਰ ਪ੍ਰੀਜ਼ਰਵ ਕਿਵੇਂ ਕਿੰਨੇ ਸੋਹਣੇ ਢੰਗ ਦੇ ਨਾਲ ਨੈਚੁਰਲੀ ਕੀਤਾ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਵਾਰੀ ਫੇਰ ਲੱਕੜ ਦੇ ਉੱਤੇ ਕੰਮ ਜਿਹੜਾ ਫਿਨਿਸ਼ ਆਪ ਬੋਲਦਾ ਹੈ, ਆਪ ਮੁਹਾਰੇ ਜਿਹੜਾ ਇਹ ਵਰਕ ਤੁਹਾਨੂੰ ਨਜ਼ਰ ਆਏਗਾ। ਸੋ ਇੰਨਾ ਸੋਹਣਾ ਪੋਰਸਲਨ ਦੇ ਉੱਤੇ ਕੰਮ ਕੀਤਾ ਹੋਇਆ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਇਹ ਕੌਲਿਆਂ ਦੇ ਉੱਤੇ ਆਪਣੇ ਬਜ਼ੁਰਗਾਂ ਦੀ ਹਿਸਟਰੀ ਜਿਹੜੀ ਹੈ ਉਹ ਜਿਹੜੀ ਨੈਚੁਰਲੀ ਪੇਸ਼ ਕਰਦੇ ਆ। ਜ਼ਰੂਰ ਇੱਥੇ ਆਓ ਤੇ ਇਸ ਨੂੰ ਜਿਹੜਾ ਜ਼ਰੂਰ ਮਾਣਨਾ ਚਾਹੀਦਾ ਹੈ। ਗੋਂਡਾਂਗ ਫੋਕ ਆਰਟ ਮਿਊਜ਼ੀਅਮ ਨੂੰ ਲੈ ਕੇ ਆਹ ਵਰਕ ਤੁਸੀਂ ਫਿਨਿਸ਼ ਹੁੰਦਾ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ। ਬਾ ਕਮਾਲ ਲੱਕੜ ਦੇ ਉੱਤੇ ਕੰਮ, ਵਾਹ। ਪੋਰਸਲਨ ਦੇ ਉੱਤੇ ਕੀਤਾ ਹੋਇਆ, ਕਹੀਦਾ ਕਿ ਚਾਈਨਾ ਦਾ ਵਰਕ ਆ ਦੇਖੋ, ਪਰ ਕੌਲਿਆਂ ਦੇ ਉੱਤੇ ਲੱਕੜ ਦੇ ਉੱਤੇ ਹੋਇਆ ਕੰਮ ਮੈਨੂੰ ਬਹੁਤ ਹੀ ਵਧੀਆ ਜਿਹੜਾ ਨਜ਼ਰ ਆਇਆ। ਤੇ ਇਹ ਇੱਕ ਹਿੱਸਾ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਇਸ ਆਰਟ ਮਿਊਜ਼ੀਅਮ ਦਾ ਹਿੱਸਾ ਹੈ। ਕੰਧਾਂ ਦੇ ਉੱਤੇ ਵਰਕ।
Amazing, isn't it? Amazing. ਤੁਸੀਂ ਦੇਖ ਸਕਦੇ ਹੋ ਆਹ ਵਰਕ, ਜਸਟ ਇਨਕ੍ਰੈਡੀਬਲ। ਇਹ ਸਾਰੇ ਦਾ ਸਾਰਾ ਕੰਮ ਜਿਹੜਾ ਇੱਕ ਫਰੇਮ ਦੇ ਉੱਤੇ ਤੁਸੀਂ ਜੁੜਿਆ ਦੇਖ ਸਕਦੇ ਹੋ। ਕਿਵੇਂ ਇਹ ਕੰਮ ਕੀਤਾ ਗਿਆ, ਉਸ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਵੀ ਗੋਲਡਨ ਵਰਕ ਦੇ ਉੱਤੇ ਤੁਹਾਨੂੰ ਫਿਨਿਸ਼ ਹੋਈ ਨਜ਼ਰ ਆਉਂਦੀ ਹੈ, ਲੱਕੜ ਦੀ ਬੈਕਡ੍ਰੌਪ। ਸੋ ਇਹ ਕੰਮ ਸਾਰਾ ਲੱਕੜ ਤੇ ਫਿਨਿਸ਼ ਹੋ ਕੇ ਜਿਹੜਾ ਇਸ ਨੂੰ ਗੋਲਡਨ ਝਾਲ ਜਿਹੜੀ ਆ ਉਹ ਪਾਈ ਹੋਈ ਤੇ ਨੈਚੁਰਲੀ ਕਿੰਨੇ ਸੋਹਣੇ ਤਰੀਕੇ ਦੇ ਨਾਲ। ਤੇ ਨੈਚੁਰਲੀ ਇੱਕ ਗੱਲ, ਹੁਣ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸਟੋਨ ਦੇ ਉੱਤੇ ਵਰਕ ਜਿਹੜਾ ਫਿਨਿਸ਼ ਹੋਇਆ ਹੋਇਆ। ਕਿੰਨੇ ਸਾਲ ਲੱਗੇ ਹੋਣਗੇ ਇਸ ਵਰਕ ਨੂੰ ਫਿਨਿਸ਼ ਹੋਣ ਦੇ ਪੱਖੋਂ, ਤੁਸੀਂ ਆਪ ਦੇਖ ਸਕਦੇ ਹੋ। ਸੋ ਜਸਟ ਅਮੇਜ਼ਿੰਗ ਵਰਕ ਜਿਹੜਾ ਇਸ ਸਾਰੇ ਦੇ ਵਿੱਚ ਸ਼ਿਕੂ ਇੰਕ ਵਰਕ ਜਿਹੜਾ ਉਹ ਤੁਸੀਂ ਦੇਖ ਰਹੇ ਹੋ। ਇਹ ਪੂਰਾ ਪੱਥਰ ਹੈ ਜਿਸ ਨੂੰ ਉਹਨਾਂ ਨੇ ਵੱਖ-ਵੱਖ ਮੁਦਰਾਵਾਂ ਦੇ ਵਿੱਚ ਘੜ ਦਿੱਤਾ। ਇਦਾਂ ਦਾ ਵਰਕ ਹੋਇਆ ਸ਼ਾਇਦ ਮੈਂ ਕਦੀ ਨਾ ਦੇਖਿਆ ਹੋਵੇ। ਤੇ ਸਟੋਨ ਦੇ ਉੱਤੇ ਵਰਕ ਜਿਹੜਾ ਇਹ ਵੀ ਇਹਨਾਂ ਨੇ ਬਹੁਤ ਜਿਹੜਾ ਕੀਤਾ। ਤੇ ਇਸ ਟਾਈਮ ਤੁਹਾਨੂੰ ਹਿਸਟੋਰੀਕਲੀ ਅਸੀਂ ਦਿਖਾ ਰਹੇ ਹਾਂ ਜਿਹੜਾ ਚਾਈਨੀਜ਼ ਸਟੋਨ ਵਰਕ ਹੈ, ਪੁਰਾਣਾ ਹੀ ਕੈਲੀਗ੍ਰਾਫੀ ਤੁਸੀਂ ਦੇਖ ਸਕਦੇ ਹੋ। ਸੋ ਇਹ ਫੋਕ ਆਰਟਸ ਦਾ ਮਿਊਜ਼ੀਅਮ ਜਿਹੜਾ ਬਹੁਤ ਲੋਕ ਇਸ ਨੂੰ ਜਿਹੜਾ ਪਸੰਦ ਕਰਦੇ ਨੇ ਤੇ ਇਸ ਦੇ ਉੱਤੇ ਵਰਕ ਤੁਸੀਂ ਦੇਖ ਸਕਦੇ ਹੋ ਕਿ ਚਾਹ ਕਿੰਨੀ ਵੱਖੋ ਵੱਖਰੀ ਆ। ਉਸ ਨੂੰ ਲੈ ਕੇ ਅਸੀਂ ਮਿਊਜ਼ੀਅਮ ਦੇ ਅੰਦਰ ਤੁਹਾਨੂੰ ਇੱਕ ਦਿਖਾ ਰਹੇ ਹਾਂ ਕਿ ਬਹੁਤ ਹੀ ਇਹਨਾਂ ਨੇ ਸੋਹਣੇ ਢੰਗ ਦੇ ਨਾਲ ਜਿਹੜੀ ਚਾਹ ਦਾ ਸਾਰਾ ਜਿਹੜਾ ਡਿਜ਼ਾਈਨ ਹੈ ਉਹ ਰੱਖਿਆ ਹੋਇਆ। ਤੇ ਤੁਸੀਂ ਵੱਖੋ ਵੱਖਰੇ ਕੰਬੀਨੇਸ਼ਨਸ ਜਿਹੜੇ ਨੇ ਉਹਨਾਂ ਨੂੰ ਤੁਸੀਂ ਲੈ ਸਕਦੇ ਹੋ। ਨਾਲ ਦੇ ਨਾਲ ਚਾਹ ਬਣਦੀ ਕਿੱਦਾਂ ਦੇਖੋ, ਉਸ ਦੇ ਉੱਤੇ ਉਹਨਾਂ ਨੇ ਛੋਟਾ ਜਿਹਾ ਜਿਹੜਾ ਇੱਕ ਨੈਚੁਰਲੀ ਇੱਥੇ ਰੱਖਿਆ ਹੋਇਆ। ਲੇਕਿਨ ਟ੍ਰੈਡੀਸ਼ਨਲ ਤਰੀਕੇ ਦੇ ਨਾਲ ਚਾਹ ਜਿਹੜੀ ਹੈ, ਉਹ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਪਲਾਂਟਸ ਜਿਹੜੇ ਨੇ, you can see the different plants, ਤੇ ਉਹਨਾਂ ਦੀ ਫਿਨਿਸ਼ ਕਿੰਨੀ ਸੋਹਣੀ ਨਜ਼ਰ ਆ ਰਹੀ ਹੈ। ਇੱਕ ਹੋਰ ਲੱਕੜ ਦੇ ਉੱਤੇ ਹੋਇਆ ਇਹਨਾਂ ਦਾ ਜਿਹੜਾ ਵਰਕ ਹੈ, ਉਹ ਅਸੀਂ ਦਿਖਾ ਰਹੇ ਹਾਂ। ਤੇ ਪਰ ਆਹ ਦੇਖੋ, ਉੱਪਰਲੇ ਪਾਸੇ ਅੰਗੂਰ ਜਿਹੜੇ ਨੇ, ਉਹਨਾਂ ਦਾ ਵਰਕ ਇਸ ਦੇ ਨਾਲ ਨੈਚੁਰਲੀ ਤੁਹਾਨੂੰ ਨਜ਼ਰ ਆਏਗਾ। ਸੋ ਬਾ ਕਮਾਲ ਵਰਕ, ਲੱਕੜ ਦਾ ਵਰਕ ਜਿਹੜਾ ਉਹ ਤੁਸੀਂ ਦੇਖ ਸਕੋਗੇ। ਸੋ ਇਹ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਵਰਕ ਜਿਹੜਾ ਤੇ ਲੱਕੜ ਦੀਆਂ ਜਿਹੜੀਆਂ ਨੇ, ਇੱਥੇ ਤੁਸੀਂ ਦੇਖ ਸਕਦੇ ਹੋ ਟੇਬਲਸ ਜਿਹੜੇ ਸੈੱਟ ਹੋਏ ਹੋਏ ਨੇ।